ਸਮੁੱਚੇ ਮੀਡੀਏ ਜਰੀਏ ਜਿੱਥੋਂ ਤੱਕ ਆਵਾਜ਼ ਪਹੁੰਚਦੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ ਜੋ ਬੜੇ ਡੂੰਘੇ ਵਿਚਾਰ ਦੇ ਕੇ ਗਏ ਆ, ਤੇ ਜਦੋਂ ਫਿਲਮ ਦੇ ਵਿੱਚ ਅਰਦਾਸ ਬਾਬਾ ਜੀ ਨੇ ਕੀਤੀ ਆ, ਬਹੁਤ ਭਿੱਜ ਕੇ ਅਰਦਾਸ ਕੀਤੀ ਆ। ਤੇ ਜਿਹੜੀ ਇਹ ਮੂਵੀ ਬਣੀ ਆ, ਜਿਵੇਂ ਉਹ ਬੋਲ ਨੇ ਕਿ ਚਿੜੀ ਕੂਕਦੀ ਅੰਮ੍ਰਿਤ ਵੇਲੇ ਆਪ ਉਠਾਉਣਾ ਏ, ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਪਾਠ ਕਰਾਉਣਾ ਏ। ਕਦਮ ਪੁੱਟਾਂ ਤਾਂ ਆਏ ਆਵਾਜ਼ਾਂ, ਸੱਚ ਵੱਲ ਪੈਰ ਧਰੀਂ, ਅਰਦਾਸ ਕਰਾਂ ਗੁਰੂ ਪੂਰੇ ਅੱਗੇ ਸਭ ਦਾ ਭਲਾ ਕਰੀਂ। ਜਦੋਂ ਇਸ ਮੂਵੀ ਦੇ ਵਿੱਚ ਗ੍ਰੰਥੀ ਸਿੰਘ ਸਾਹਿਬਾਨ ਨੇ ਪੁੱਛਿਆ ਕਿ ਭਾਈ ਸਾਹਿਬ ਜੀ, ਅਰਦਾਸ ਕਿਹਦੀ ਕਰਵਾਉਣੀ ਆ, ਆਪਾਂ ਰੋਜ਼ ਗੁਰੂ ਘਰਾਂ 'ਚ ਜਾਂਦੇ ਆ, ਆਪਣੇ ਪਰਿਵਾਰਾਂ ਲਈ ਅਰਦਾਸਾਂ ਕਰਵਾਉਂਦੇ ਆ, ਸਾਨੂੰ ਆਹ ਚਾਹੀਦਾ, ਉਹ ਚਾਹੀਦਾ, ਪਰ ਅਸਲ 'ਚ ਅਰਦਾਸ ਦੇ ਚਾਰ ਅੱਖਰ ਨੇ, ਐੜਾ, ਰਾਰਾ, ਦੱਦਾ ਤੇ ਸੱਸਾ। gurpreetghughi ਜੀ ਬਹੁਤ ਵਿਦਵਾਨ ਨੇ ਤੇ ਕਲਗੀਧਰ ਦਸ਼ਮੇਸ਼ ਪਿਤਾ ਨੇ ਬੇਅੰਤ ਕਿਰਪਾ ਕਰਕੇ, ਨਜ਼ਰ ਕਰਕੇ, ਕਿਉਂਕਿ ਉਹਨਾਂ ਦੀ ਨਜ਼ਰ ਤੋਂ ਬਿਨਾਂ ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹ ਸਕਦਾ। ਜਿਨ ਕੋ ਨਦਰ ਕਰਨ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਮਹਾਰਾਜ ਨੇ ਨਜ਼ਰ ਕੀਤੀ ਬਾਈ gippygarywal ਤੇ, ਇੰਨੀ ਇਮੋਸ਼ਨਲ ਤੇ ਹਾਰਟ ਟੱਚਿੰਗ ਮੂਵੀ ਬਣਾਈ ਵੀ ਏਦਾਂ ਦੇ ਸੀਨ ਜਦੋਂ ਆਏ, ਜੋ ਸਮਾਜਿਕ ਰਿਸ਼ਤਿਆਂ ਦੇ ਵਿੱਚ ਅੱਜ ਦਰਾੜਾਂ ਪੈ ਰਹੀਆਂ, ਜੋ ਗਿਰਾਵਟਾਂ ਆ ਰਹੀਆਂ, ਉਹਨਾਂ ਰਿਸ਼ਤਿਆਂ ਨੂੰ ਇਹ ਜੋੜਨ ਦਾ ਕੰਮ ਕਰੂਗੀ। ਗ੍ਰੰਥੀ ਸਿੰਘ ਜੀ ਪੁੱਛਦੇ ਆ ਕਾਹਦੀ ਅਰਦਾਸ ਕਰਵਾਉਣੀ ਆ, ਤੇ ਬਾਈ gurpreetghughi ਜੀ ਉੱਥੇ ਬੋਲਦੇ ਆ, ਅਰਦਾਸ ਸਰਬੱਤ ਦੇ ਭਲੇ ਦੀ। ਇਹ ਬਹੁਤ ਵੱਡਾ ਸੰਦੇਸ਼ ਜੋ ਗੁਰੂ ਨਾਨਕ ਦੇ ਦਰ ਦਾ ਸੰਦੇਸ਼ ਆ, ਜੋ ਇਸ ਮੂਵੀ ਦੇ ਵਿੱਚ ਦਿੱਤਾ ਗਿਆ, ਕਿਉਂਕਿ ਆਪਾਂ ਰੋਜ਼ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਤੇ ਜਦੋਂ ਇਹ ਅਰਦਾਸ ਬਾਬਾ ਗੁਲਾਬ ਸਿੰਘ ਹੋਰਾਂ ਮੂਵੀ ਦੇ ਵਿੱਚ ਕੀਤੀ, ਬਹੁਤ ਇਮੋਸ਼ਨਲ ਹੋਏ। ਤੇ ਜਦੋਂ ਉਹ ਦੋ ਤਿੰਨ ਸੀਨ ਏਦਾਂ ਦੇ, ਜਦੋਂ ਉਹ ਕਹਿੰਦੇ ਆ ਵੀ ਅਸੀਂ ਬੱਚੇ ਦੀ ਦਾਤ ਲੈਣ ਵਾਸਤੇ ਆਏ ਸੀ, ਪਰ ਮਹਾਰਾਜ ਕਿਰਪਾ ਕਰੀਂ ਬੱਚਾ ਚਾਹੇ ਕੁੜੀ ਹੋਵੇ ਤੇ ਚਾਹੇ ਮੁੰਡਾ ਹੋਵੇ, ਬਸ ਸੁੱਖਾ ਉਹ ਚੜ੍ਹਦੀ ਕਲਾ 'ਚ ਹੋਵੇ ਤੇ ਤੰਦਰੁਸਤ ਹੋਵੇ। ਤੇ ਦੂਜੀ ਗੱਲ, ਜਦੋਂ ਭੈਣ ਨੇ ਕਹੀ ਵੀ ਸਾਡੇ ਘਰ ਬੱਚਾ ਨਹੀਂ ਪੈਦਾ ਹੋ ਸਕਦਾ, ਤੇ ਬਾਈ gippygarywal ਨੇ ਉੱਥੇ ਡਾਇਲੋਗ ਬੋਲਿਆ ਵੀ ਉਹ ਵੀ ਅਨਾਥ ਬੱਚੇ ਨੇ ਜਿਹਨੂੰ ਪਾਲਣ ਵਾਲਾ ਵੀ ਕੋਈ ਚਾਹੀਦਾ। ਤੇ ਉੱਥੇ ਅੱਖਾਂ ਨਮ ਹੋ ਗਈਆਂ। ਤੇ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਪਰਿਵਾਰਾਂ ਸਮੇਤ ਇਸ ਮੂਵੀ ਨੂੰ ਜ਼ਰੂਰ ਦੇਖਣ ਆਇਓ। ਤੇ ਮੈਨੂੰ ਉਮੀਦ ਆ, ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਇਹ ਮੂਵੀ ਇੱਕ ਨਵਾਂ ਮੀਲ ਪੱਥਰ ਕੱਢ ਕੇ ਜਾਊ।
ਬੋਲੇ ਸੋ ਨਿਹਾਲ।
ਬਹੁਤ ਚੜ੍ਹਦੀ ਕਲਾ ਵਾਲੀਆਂ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ। ਬਾਈ ਗੁਰਪ੍ਰੀਤ ਸਿੰਘ ਜੀ ਮਿੱਟੂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਕਿਉਂਕਿ ਜੇ ਅੱਜ ਭਗਤ ਪੂਰਨ ਸਿੰਘ ਨੂੰ ਵੇਖਣਾ ਤੇ ਬਾਈ ਗੁਰਪ੍ਰੀਤ ਸਿੰਘ ਹੋਣਾਂ ਵਿੱਚੋਂ ਵੇਖਿਆ ਜਾ ਸਕਦਾ। ਐਸੀਆਂ ਸ਼ਖਸੀਅਤਾਂ ਇਸ ਮੂਵੀ ਦੇ ਵਿੱਚ ਪਹੁੰਚੀਆਂ ਤੇ ਜਿੰਨੇ ਵੀ ਕਰੈਕਟਰ ਨੇ ਸਾਰਿਆਂ ਨੇ ਬਹੁਤ ਬਖੂਬੀ ਢੰਗ ਦੇ ਨਾਲ ਰੋਲ ਨਿਭਾਇਆ ਤੇ ਸਾਰਿਆਂ ਦਾ ਜੋ ਰੋਲ ਰਿਹਾ ਉਹ ਬਹੁਤ ਚੜ੍ਹਦੀ ਕਲਾ 'ਚ। ਤੇ ਅਰਦਾਸ ਦੀ ਮੈਂ ਗੱਲ ਕਰ ਰਿਹਾ ਸੀ ਵੀ ਚਾਰ ਅੱਖਰ ਨੇ, ਐੜਾ, ਰਾਰਾ, ਦੱਦਾ ਤੇ ਸੱਸਾ। ਤੇ ਸਾਨੂੰ ਇਸ ਗੱਲ ਦੀ ਸਮਝ ਵੀ ਹੋਣੀ ਚਾਹੀਦੀ ਆ ਵੀ ਐੜੇ ਦਾ ਮਤਲਬ ਅੰਤਰਜਾਮੀ, ਉਹ ਪਰਮਾਤਮਾ ਅੰਤਰਜਾਮੀ ਆ, ਉਹਦੇ ਅੱਗੇ ਕੁਝ ਨਹੀਂ ਲੁਕਿਆ। ਰਾਰੇ ਦਾ ਮਤਲਬ ਰਖਵਾਲਾ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੀ।
ਤੇ ਦੱਤੇ ਦਾ ਮਤਲਬ ਦਾਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਉਹਦੇ ਵਰਗਾ ਦਾਤਾ ਕੋਈ ਨਹੀਂ ਤੇ ਉਹਦੇ ਵਰਗਾ ਸਹਾਰਾ ਕੋਈ ਨਹੀਂ। ਤੇ ਇਸ ਫਿਲਮ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਸਾਨੂੰ ਡੋਲਣਾ ਨਹੀਂ ਚਾਹੀਦਾ। ਸਾਡਾ ਤੇ ਇਤਿਹਾਸ ਐਸੀ ਸਾਨੂੰ ਦ੍ਰਿੜਤਾ ਕਰਵਾਉਂਦਾ ਕਿ ਗੁਰੂ ਅਰਜਨ ਦੇਵ ਜੀ ਤੱਤੀਆਂ ਤਵੀਆਂ ਤੇ ਬਹਿ ਕੇ ਵੀ ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੰਨ ਕੇ ਗਏ, ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮਾਗੈ। ਬਹੁਤ ਬੁਲਾਰੇ ਬੋਲਣ ਵਾਲੇ ਨੇ, ਮੈਂ ਜ਼ਿਆਦਾ ਨਹੀਂ ਬੋਲਣਾ। ਤੇ ਮੈਂ ਸਾਰੀ ਟੀਮ ਨੂੰ, ਬਾਈ gippygarywal ਹੋਣਾਂ ਨੂੰ, ਬਾਈ ਗੁਰਪ੍ਰੀਤ ਸਿੰਘ ਘੁੱਗੀ ਜੀ ਤੇ ਸਾਰੀ ਇਹਨਾਂ ਦੀ ਟੀਮ, ਬਾਈ ਕਵਲਜੀਤ ਪ੍ਰਿੰਸ ਜੀ, ਸਾਡੀਆਂ ਭੈਣਾਂ ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਰੋਲ ਨਿਭਾਇਆ, ਸਾਰੀ ਟੀਮ ਨੂੰ ਲੱਖ ਲੱਖ ਵਧਾਈਆਂ। ਮਾਲਕ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਿ ਇਹ ਮੂਵੀ ਪਹਿਲੀਆਂ ਮੂਵੀਆਂ ਤੋਂ ਵੀ ਚੜ੍ਹਦੀ ਕਲਾ 'ਚ ਜਾਵੇ ਤੇ ਇੱਕ ਨਵਾਂ ਮੀਲ ਪੱਥਰ ਗੱਡ ਕੇ ਜਾਊਗੀ। ਸਾਰਿਆਂ ਨੂੰ ਫਿਰ ਬੇਨਤੀ ਆ, ਪਰਿਵਾਰਾਂ ਸਮੇਤ ਜ਼ਰੂਰ ਇਸ ਮੂਵੀ ਨੂੰ ਵੇਖਣ ਵਾਸਤੇ ਆਇਓ, ਕਿਉਂਕਿ ਇਹ ਰਿਸ਼ਤਿਆਂ ਨੂੰ ਜੋੜਨ ਦਾ ਕੰਮ ਕਰੂਗੀ ਮੂਵੀ। ਤੇ ਇਦਾਂ ਦੀਆਂ ਫਿਲਮਾਂ ਅੱਜ ਸਾਡੇ ਸਮਾਜ ਦੇ ਵਿੱਚ ਸੇਧ ਦੇਣ ਵਾਲੀਆਂ ਬਣਨੀਆਂ ਚਾਹੀਦੀਆਂ। ਮੇਰਾ ਇਹਨਾਂ ਵੀਰਾਂ ਦੀ ਚੜ੍ਹਦੀ ਕਲਾ ਦੀ ਮੈਂ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਅੱਜ ਇਸ ਮੂਵੀ ਨੂੰ ਦੇਖ ਕੇ ਪਹਿਲਾਂ ਤਾਂ ਗਿੱਪੀ ਵੀਰ ਦਾ ਬਹੁਤ ਬਹੁਤ ਸ਼ੁਕਰੀਆ, ਗੁਰਪ੍ਰੀਤ ਵੀਰ ਦਾ, ਪੂਰੀ ਟੀਮ ਦਾ, ਸਾਰੇ ਜਿੰਨੇ ਵੀ ਵੀਰਾਂ ਨੇ ਇਸ ਫਿਲਮ ਦੇ ਵਿੱਚ ਰੋਲ ਅਦਾ ਕੀਤਾ। ਇੱਕ ਇੱਕ ਰੋਲ ਸਾਨੂੰ ਇੰਜ ਲੱਗਦਾ ਸੀ ਜਿਵੇਂ ਸੱਚ ਦੇ ਵਿੱਚ ਸਾਡੇ ਸੁਪਨਿਆਂ ਦੇ ਘਰ ਵਿੱਚ ਦੀ ਵਿਚਰਦਾ ਹੋਵੇ। ਸਾਡੇ ਸੁਪਨਿਆਂ ਦੇ ਘਰ 'ਚ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਜਾਂ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਅੱਜ ਦੀ ਇਸ ਮੂਵੀ ਨੂੰ ਦੇਖਿਆ ਤੇ ਉਹਨਾਂ ਕਿਰਦਾਰਾਂ ਨਾਲ ਜੇ ਆਪਾਂ ਜੋੜ ਕੇ ਦੇਖੀਏ, ਸਾਡੇ ਸਮਾਜ 'ਚ ਸੱਚੀਓ ਹੀ ਸਭ ਕੁਝ ਹੋ ਰਿਹਾ ਵਾ। ਤੇ ਇਸ ਮੂਵੀ ਨੂੰ ਦੇਖ ਕੇ ਜੇ ਕਿਸੇ ਇੱਕ ਬੰਦੇ ਦੀ ਵੀ ਜ਼ਿੰਦਗੀ ਤਬਦੀਲੀ ਆ ਜਾਵੇ ਤਾਂ ਵੀਰੇ ਉਹਨਾਂ ਦਾ ਬਣਾਇਆ ਹੋਇਆ ਕੰਟੈਂਟ ਸਫਲ ਆ। ਅੱਜ ਇੱਥੇ ਬਹੁਤ ਸਾਰੇ ਵਿਦਵਾਨ ਵੀਰਾਂ ਨੇ ਆਪਣੇ ਮੁਖਾਰਬਿੰਦ ਤੋਂ ਇਸ ਫਿਲਮ ਦੇ ਬਾਰੇ ਚੰਗਾ ਬੋਲਿਆ। ਮੈਂ ਕੋਈ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸੰਗਤ ਨੂੰ ਇਹੀ ਅਪੀਲ ਕਰਦਾ, ਇਸ ਫਿਲਮ ਨੂੰ ਆਪਾਂ ਵੱਧ ਕੇ ਸਾਥ ਦਈਏ, ਕਿਉਂਕਿ ਜੇ ਇਦਾਂ ਦੀਆਂ ਮੂਵੀਆਂ ਬਣਨਗੀਆਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਇਹ ਇੱਕ ਵੱਡਾ ਪਹਿਲਾ ਕਦਮ ਹੋਊ, ਇੱਕ ਵੱਡਾ ਉਪਰਾਲਾ ਹੋਊ। ਤੁਸੀਂ ਇੱਕ ਮੂਵੀ ਦੇਖ ਕੇ ਆਪਣੇ ਪਰਿਵਾਰ ਦੇ ਨਾਲ ਇਸ ਕੰਟਰੀਬਿਊਸ਼ਨ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ, ਆਪਣਾ ਹਿੱਸਾ ਪਾ ਸਕਦੇ ਹੋ ਪੰਜਾਬ ਦੇ ਸੁਨਹਿਰੇ ਭਵਿੱਖ ਦੀ ਗੱਲ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸੁਨਹਿਰੇ ਭਵਿੱਖ ਦੀ ਗੱਲ। ਜੋ ਕਰੈਕਟਰ ਬਾਰੇ ਗੱਲ ਕੀਤੀ ਆ, ਉਹ ਸਾਰਿਆਂ ਨੇ ਦੱਸਿਆ। ਤੁਸੀਂ ਖੁਦ ਆ ਕੇ ਦੇਖੋਗੇ ਕਿ ਅਰਦਾਸ 3 ਦੇ ਵਿੱਚ ਇੱਕ ਇਸ ਤਰ੍ਹਾਂ ਦੀ ਮੈਸੇਜ ਭਰਪੂਰ ਫਿਲਮ ਆ, ਤੁਹਾਡੇ ਬੱਚੇ ਤੁਹਾਡੀ ਰਿਸਪੈਕਟ ਕਰਨਗੇ, ਤੁਸੀਂ ਆਪਣੇ ਬਜ਼ੁਰਗਾਂ ਦੀ ਖੁਦ ਰਿਸਪੈਕਟ ਕਰੋਗੇ, ਤੁਹਾਨੂੰ ਇਹ ਕਰੈਕਟਰ ਆਪਣੇ ਘਰ ਦੇ ਵਿੱਚ ਨਜ਼ਰ ਆਉਣਗੇ। ਬਸ ਇੰਨੀਆਂ ਕੁ ਮੇਰੀਆਂ ਬੇਨਤੀਆਂ, ਪਲੀਜ਼ ਵੱਧ ਤੋਂ ਵੱਧ ਗਿਣਤੀ 'ਚ ਆਪਾਂ, ਸਾਡਾ ਇੱਕ ਭਰਾਵਾਂ ਨਾਲ ਪਿਆਰ ਆ, ਅਸੀਂ ਇਸ ਮੂਵੀ ਨੂੰ ਦੇਖ ਕੇ ਅੱਜ ਆਪਣੇ ਜਜ਼ਬਾਤਾਂ ਨੂੰ ਰੋਕ ਨਹੀਂ ਸਕੇ। ਮੈਂ ਇਕੱਲਾ ਨਹੀਂ, ਥੀਏਟਰ ਦੇ ਵਿੱਚ ਬੈਠਾ ਸ਼ਾਇਦ ਹੀ ਕੋਈ ਅੱਖ ਹੋਵੇ ਜਿਹੜੀ ਗਿੱਲੀ ਨਾ ਹੋਈ ਹੋਵੇ। ਇੰਨੀ ਜ਼ਿਆਦਾ ਵਧੀਆ ਤਰੀਕੇ ਨਾਲ ਉਸ ਸਾਰੇ ਕਾਸੇ ਨੂੰ ਸਾਡੇ ਸਾਹਮਣੇ ਪੇਸ਼ ਕੀਤਾ। ਉਹ ਮਾਂ ਦਾ ਕਰੈਕਟਰ, ਉਹ ਬੱਚੇ ਦਾ, ਉਹ ਧੀ ਦਾ, ਉਹ ਪੁੱਤ ਦਾ, ਹਰ ਤਰ੍ਹਾਂ ਦਾ ਕਰੈਕਟਰ ਸਾਡੇ ਸਮਾਜ 'ਚ ਅੱਜ ਸਾਡੀ ਹੀਣਤਾ ਨੂੰ ਦਰਸਾਉਂਦਾ, ਅੱਜ ਸਾਡੇ ਸਮਾਜ ਦੀ ਨਿੱਘਰਦੀ ਹੋਈ ਸੋਚ ਨੂੰ ਦਰਸਾਉਂਦਾ ਤੇ ਨਾਲ ਦੀ ਨਾਲ ਸਾਨੂੰ ਸਿੱਖਿਆ ਵੀ ਦੇ ਰਿਹਾ ਵੀ ਅੱਜ ਸਾਡੇ ਘਰ ਦੇ ਵਿੱਚ ਕਿੱਦਾਂ ਦੇ ਹਾਲਾਤ। ਅੱਜ ਸਾਡੇ ਪੰਜਾਬ 'ਚ ਜੀ ਸੁਪਨਿਆਂ ਦਾ ਘਰ ਬਣਿਆ, ਮਨੁੱਖਤਾ ਦੀ ਸੇਵਾ ਵਰਗੀ ਇੱਕ ਸੰਸਥਾ ਹੋਂਦ ਦੇ ਵਿੱਚ ਆਈ ਆ, ਇਹ ਸਾਡੇ ਵਾਸਤੇ ਨਮੋਸ਼ੀ ਦੀ ਗੱਲ। ਇਹ ਹੋਣੀਆਂ ਨਹੀਂ ਚਾਹੀਦੀਆਂ ਇੱਦਾਂ ਦੀਆਂ ਸੰਸਥਾਵਾਂ ਸਾਡੇ ਪੰਜਾਬ 'ਚ, ਲੋੜ ਨਹੀਂ ਪੈਣੀ ਚਾਹੀਦੀ। ਜੇ ਇੱਦਾਂ ਦੀਆਂ ਮੈਸੇਜ ਭਰਪੂਰ ਮੂਵੀਆਂ ਬਣਨ ਤਾਂ ਸਾਡੇ ਉਹ ਸਰਵਣ ਪੁੱਤ ਦੁਬਾਰਾ ਸਰਵਣ ਬਣ ਸਕਦੇ ਨੇ, ਜਿਹੜੇ ਆਪਣੇ ਮਾਂ-ਬਾਪ ਨੂੰ ਦੁਤਕਾਰ ਕੇ ਇਹਨਾਂ ਆਸ਼ਰਮਾਂ 'ਚ ਭੇਜ ਦਿੰਦੇ। ਬਹੁਤ ਬਹੁਤ ਸ਼ੁਕਰੀਆ। ਮੈਂ ਪੂਰੀ ਟੀਮ ਦਾ ਧੰਨਵਾਦ ਕਰਦਾ। ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਕੰਮ ਕੀਤਾ। ਜੋ ਐਕਟਿੰਗ ਆ ਉਹ ਤਾਂ ਹੈ ਹੀ, ਪਰ ਰੀਅਲ ਦੇ ਵਿੱਚ ਤੁਹਾਡੇ ਘਰਾਂ 'ਚ ਤੁਹਾਨੂੰ ਨਜ਼ਰ ਆਊਗੀ ਫਿਲਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ।